ਥਾਣਾ ਰਾਬਲਪਿੰਡੀ ਪੁਲਿਸ ਵੱਲੋਂ ਗੁਜਰਾਦੇ ਡੇਰੇ ਤੇ ਛਾਪੇਮਾਰੀ ਕਰ ਨਕਲੀ ਦੁੱਧ ਕਿਓ ਵਗਵਾਉਣ ਵਾਲੇ 3 આરોપીਆਂ ਨੂੰ ਨਾਮਜਦ ਕਰ ਇੱਕ ਨੂੰ ਕਾਬੂ ਕਰ ਰਜਸਾਫਲਤਾ ਪ੍ਰਾਪਤ ਕੀਤੀ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰਪਿੰਦਰਕੌਰ ਭੱਟੀ ਨੇ ਦੱਸਿਆ ਕਿ ਡੀਐਸਪੀ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਐਸਐਚਓ ਲਾਲਪ ਸਿੰਘ ਵੱਲੋਂ ਫੂਡ ਇਨਸਪੈਕਟਰ ਪ੍ਰਭਜਤ ਕੌਰ ਨੂੰ ਨਾਲ ਲੈ ਕੇ ਪਿੰਡ ਪਾਸਟਾ ਨਸਤੇਖ ਪट्रोल पंप ਗੁਜਰਾ ਦੇ ਡੇਰੇ ਤੋਂ ਲੋਕਾਂ ਰਿਫਾਇੰਡ ਆਤੇ ਹੋਰ ਖਤਰਨਾਕ ਵਸਤੂਆਂ ਦਾ ਨਕਲੀ ਦੁੱਧ ਕਿਉ ਤਿਆਰ ਕਰ ਵੇਚਣ ਵਾਲੇ ਤਿੰਨ ਲੋਕਾਂ 'ਕਿਲਾ ਮਾਮਲਾ ਦਰਜ ਕਰ ਇੱਕ ਵਿਅਕਤੀ ਨੂੰ ਮੌਕੇ ਤੋਂ ਕਾਬੂ ਕਰ ਲਿਆ ਗਿਆ ਅਤੇ ਉਸਦੇ ਦੋ ਸਾਥੀ ਮੌਕੇ ਤੋਂ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ ਫੜੇ ਗਏ આરોપી ਦੀ ਪਛਾਣ ਹਨੀਫ ਉਰਫ रफी ਪੁੱਤਰ ਉਮਰਦੀਨ ਵਾਸੀ ਖੜਲਕਲਾ थाना ਭੋਗਪੂਤ ਜ਼ਿਲ੍ਹਾ ਜਲੰਧਾ ਦਿਹਾਤੀ ਜਦ ਕਿ ਫਰਾਰ આરોપીਾਂ ਦੀ ਪਛਾਣ ਗੁੱਜਰ ਬਲਾਲ ਪੁੱਤਰ ਫਤਿਹ ਮੁਹੰਮਦ ਇਮਾਮ हुसैन ਪੁੱਤਰ ਫਤਿਹ ਮੁਹੰਮਦ ਵਾਸੀ ਹਨ ਪਿੰਡ ਪਾਸਟਾ थाना ਰਾਵਲਪਿੰਡੀ ਵਜੋਂ ਹੋਈ ਐਸਪੀ ਨੇ ਦੱਸਿਆ ਕਿ ਪਾਸਟਾ ਨਜ਼ਦੀਕ ਪੈਟਰੋਲ ਪੰਪ ਗੁੱਜਰਾ ਦੇ ਦੋ ਡੇਰੇ ਹਨ ਜਿੱਥੇ ਇਹ ਤਿੰਨੋਂ આરોપી ਨਕਲੀ ਦੁੱਧ ਤੇ ਨਕਲੀ ਘਿਓ ਤਿਆਰ ਕਰਕੇ ਵੇਚਦੇ ਸਨ ਪੁਲਿਸ ਨੇ ਮੌਕੇ ਤੇ ਨਕਲੀ ਦੁੱਧ ਕਿਉਂ ਚ ਵਰਤੇ ਜਾਣ ਵਾਲੇ 60 ਪੈਕੇਟ ਰਿਫਾਈਨਡ ਛੇ ਪੈਕੇਟ ਸੁੱਕਾ ਦੁੱਧ ਮਾਰਕਾ 25 ਸਪਰੇਡ ਡਰਾਈਡ ਪਾਊਡਰ ਅਤੇ ਇੱਕ ਕੈਨ ਕਰੀਮ ਦਾ ਬਰਾਮਦ ਕੀਤਾ। ਐਸਪੀ ਨੇ ਦੱਸਿਆ ਕਿ આરોપી ਨੂੰ ਮਾਨਜੋਗ ਅਦਾਲਤ ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਸਿਹਤ ਵਿਭਾਗ ਦੀ ਟੀਮ ਨੇ ਅਤੇ ਨਾਲ ਹੀ ਸਿਹਤ ਵਿਭਾਗ ਦੀ ਟੀਮ ਨੂੰ ਨਾਲ ਲੈ ਕੇ ਹੋਰ ਵੀ ਗੁਜਰਾ ਦੇ ਡੇਰੇ ਅਤੇ ਦੁੱਧ ਦੀਆਂ ਡਾਈਰੀਆਂ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਨ ਵਾਲੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਦੇ ਫਰਵਾਣਾ ਟੀਮ ਨੇ ਇੱਕ ਹੋਰ ਸਫਲਤਾ ਹਾਸਲ ਕੀਤੀ ਹੈ ਡੀਐਸਪੀ ਫਰਵਾਣਾ ਜਸਟਿਸ ਸਿੰਘ ਔਰ ਐਸਐਚਓ ਰਾਵਲਪਿੰਡੀ ਸਬ ਇੰਸਪెక్టర్ ਲਾਹ ਸਿੰਘ ਇਨਵਾਈਟ ਇਹ ਇੱਕ ਗੈਂਗ ਜਿਹੜਾ ਹੈਗਾ ਵੈ ਉਹ ਜਾਲੀ ਬੁੱਧ ਮੈਨੂਫੈਕਚਰ ਕਰਿਆ ਸੀਗਾ ਇੱਕ ਯੂਨਿਟ ਮੈਨੂਫੈਕਚਰਿੰਗ ਲੱਗਿਆ ਹੋਇਆ ਸੀਗਾ ਪਿੰਡ ਪਾਸਟਾ ਦੇ ਵਿੱਚ ਇਨਫੋਰਮੇਸ਼ਨ ਮਿਲੀ ਹੈ ਤੇ ਜੀ ਇਹਦੇ ਚ ਰੇਡ ਕੀਤੀ ਗਈ ਔਰ ਸਾਡੇ ਕੋਲ ਹੀ ਜਿਹੜਾ ਹਨੀਫ ਹੈ ਪਿੰਥਰ ਲਕਾ ਕੋਪੁਰ ਲੰਦਰ ਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਮਕਦਮਾ ਨੰਬਰ 22 ਆਫ 164 2024 ਅੰਡਰ ਸੈਕਸ਼ਨ 7ਈਸੀ ਐਕਟ ਐਂਡ 420 ਐਂਡ 272 ਆਈਪੀਸੀ ਇਹ ਬੇਸਿਕਲੀ ਜੀ ਜਿਹੜਾ ਦੁੱਧ ਹੈ ਇਹਨੂੰ ਮੈਨੂਫੈਕਚਰ ਕਰ ਰਹੇ ਸੀਗੇ ਵਿੱਚ ਰਿਫਾਈਨਡ ਔਇਲ ਤੇ ਜਿਹੜਾ ਅਨ ਹੈਲਥੀ ਜਿਹੜੇ ਸਕਿਮਡ ਪ੍ਰੋਡਕਟਸ ਸੀਗੇ ਉਹਨਾਂ ਨੂੰ ਕੇ ਮਿਕਸ ਕਰਕੇ ਤੇ ਜਿਹੜੇ ਇਹ ਬੈਕਗਰਾਉਂਡ ਤੋਂ ਇਹ ਗੱਜਰ ਨੇ ਜਿਹੜਾ ਕਿ ਦੁੱਧ ਸਪਲਾਈ ਕਰਦੇ ਨੇ ਪਰ ਲਾਲਚ ਜਿਹੜਾ ਹੈਗਾ ਪੈਸੇ ਦਾ ਲਾਲਚ ਹੈ ਕਿ ਅਸੀਂ ਕੁਆਟਿਟੀ ਨੂੰ ਵਧਾ ਲਈਏ ਔਰ 언ਹੈਲਦੀ ਤੇ ਜਿਹੜੇ ਹਜ਼ਰਡਸ ਪ੍ਰੋਡਕਟ ਨੂੰ ਮਿਕਸ ਕਰਕੇ ਆਪਾਂ ਵੱਧ ਕੁਆਟਿਟੀ ਵੇਚੀਏ ਔਰ ਲੋਕਾਂ ਦੀ ਹੈਲਥ ਨੂੰ ਵੀ ਰਿਸਕ ਤੇ ਪਾ ਰਹੇ ਸੀਗੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ 60 ਪੈਕੇਟ ਰਫਾਈਨਡ ਔਇਲ 6 ਪੈਕੇਟ ਜਿਹੜਾ ਸੁੱਕਾ ਦੁੱਧ ਹੈਗਾ ਇਹ ਸਿੰਥੈਟਿਕ ਸੀ ਔਰ 25 ਜਿਹੜੇ ਸਪਰੇ ਡਰਾਈਡ ਪਾਊਡਰ ਹੋਇਆ ਹੈ ਔਰ ਇੱਕ ਕੈਨ ਕਰੀਮ ਦਾ ਵੀ ਆਇਆ ਹੈ ਤੋ ਇਹਨਾਂ ਨੇ ਸਾਰਾ ਕੁਝ ਮਿਕਸ ਕਰਕੇ ਜਿਹੜਾ ਕਿ ਬਹੁਤ ਹੀ ਹੈਲਥ ਵਾਸਤੇ ਡੇਂਜਰਸ ਚੀਜ਼ ਹੈਗੀ ਹੈ ਇਹ ਇਹ ਲੋਕਾਂ ਨੂੰ ਵੇਚਦੇ ਸੀਗੇ ਔਰ ਇਹ ਵੀ ਜਿਹੜਾ ਬਣਾ ਰਹੇ ਸੀ ਵੀ ਇਹਨਾਂ ਨੇ ਲੋਕਾਂ ਨੂੰ ਵੇਚਣਾ ਹੀ ਸੀਗਾ ਤੋ ਮੌਕੇ ਤੇ ਕੇ ਜਿਹੜਾ ਹੈਲਥ ਇੰਸਪੈਕਟਰ ਨੂੰ ਵੀ ਬੁਲਾਇਆ ਗਿਆ ਜਿਨ੍ਹਾਂ ਨੇ ਫੂ ਕਸੈਂਪਲ ਲਿਆ ਔਰ ਉਹਨਾਂ ਦੀ ਕੰਪਲੇਨਟ ਦੇ ਸਬੰਧ ਵਿੱਚ ਚਰਚਾ ਕੀਤੀ ਗਈ ਇਹਦੇ ਨਾਲ ਜਿਹੜੇ ਐਸੋਸੀਏਟਿਡ ਹੈਗੇ ਨੇ ਜਿ ਬਿਲਾਲ ਔਰ ਇਮਾਮ ਇਹ ਪਾਸਟੇ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਨਾਮਿਨੇਟ ਕਰ ਲਿਆ ਗਿਆ ਹੈ ਜੀ ਔਰ ਇਹ ਮੌਕੇ ਤੋਂ ਫਰਾਰ ਹੋ ਗਏ ਸੀਗੇ ਜਿੰਨੂੰ ਜਲਦ ਜਲਦ ਗ੍ਰਿਫਤਾਰ ਕਰ ਲਿਆ। ਮੈਂ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਹਾਂ ਦੇ ਸਾਹਮਣੇ ਆਏ ਸੀ। ਇਹ ਕੁਝ ਮਹੀਨਿਆਂ ਤੋਂ ਹੀ ਹਜੇ ਪਤਾ ਲੱਗਿਆ ਪਰ ਫਿਰ ਵੀ ਇਹਨੂੰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਚ ਡਿਟੇਲਸ ਖੁਸ਼-ਖੁਸ਼ ਕੀਤੀ ਜਾਏਗੀ ਕਿ ਇਹ ਕਿੰਨੇ ਸਮੇਂ ਤੋਂ ਕਿੰਨਾ ਇਹਦੇ ਚ ਇਹ ਪੈਸਾ ਕਮਾ ਰਹੇ ਸੀ ਔਰ ਇਹਨਾਂ ਦੇ ਨਾਲ ਕਿੱਥੇ-ਕਿੱਥੇ ਹੋਰ ਉਤਾਰਾ ਜੁੜਿਆ। ਤੇ ਮੈਂ ਜਿਹੜੀ ਇਹ ਸਪਲਾਈ ਵਗੈਰਾ ਕਰਦੇ ਸੀ ਕਿਹੜੀ-ਕਿਹੜੀ ਜਗ੍ਹਾ ਕਰਦੇ ਸੀ? ਇਹ ਜੀ ਲੋਕਲੀ ਸਪਲਾਈ ਕਰ ਰਹੇ ਸੀਗੇ ਔਰ ਇੱਕ ਛੋਟਾ ਇਵੈਂਟ ਸੀਗਾ ਪਰ ਫਿਰ ਵੀ ਅਸੀਂ ਇਹਦੀ ਵੋਟ ਉੰਗਾਈ ਦਾ ਦੀ ਮਤਲਬ ਇਹਦੇ ਵਿੱਚ ਇਹ ਸਾਹਮਣੇ ਆਇਆ ਵੀ ਕਿੰਨੇ ਕੁ ਕਿਵਾਂਟੀ ਬਣਾਉਂਦੇ ਸੀ ਇਹ ਇਹਨਾਂ ਦੇ ਕੋਲ ਜੀ ਇਵੇਂ 60 ਲੀਟਰ ਤਾਂ ਸਾਨੂੰ ਮੌਕੇ ਤੇ ਮਿਲ ਗਿਆ ਹੈਗਾ ਤੇ ਇਹ ਵੀ ਅੱਗੇ ਤਫ਼ਤੀਸ਼ ਦੇ ਵਿੱਚ ਸਾਨੂੰ ਹੋਰ ਪਤਾ ਲੱਗਿਆ ਉਮੀਦ ਹੈ ਜੀ ਸਾਨੂੰ ਕਿੰਨੀ ਇਹਨਾਂ ਨੇ ਕਿੰਨੇ ਵੇਚ ਕਿੰਨਾ ਇਹਨਾਂ ਨੂੰ ਸਪਲਾਈ ਕਰ ਦਿੱਤਾ ਹੈਗਾ ਉਹ ਅਸੀਂ ਤਫ਼ਤੀਸ਼ ਦੇ ਦੌਰਾਨ ਇਹਨਾਂ ਨੂੰ ਸਾਰਾ ਬੀਤੇ ਸੀ ਬਟ ਬੜਾ ਮੈਮ ਜਿਹੜਾ ਕੈਮਿਕਲ ਜਿਹੜਾ ਤੁਸੀਂ ਕਹਿੰਦੇ ਵਿੱਚ ਮੰਨਦੇ ਕੀ ਉਹ ਸਾਹਮਣੇ ਆਇਆ ਕੀ ਉਹ ਕਹਿੰਦੇ ਜੀ ਅਸੀਂ ਰਿਪੋਰਟ ਲੈ ਲਈ ਹੈਗੀ ਆ ਫੂਡ ਸੈਫਟੀ ਡਿਪਲੋਮਾ ਆਫਿਸਰ ਦੇ ਕੋਲ ਕਿ ਐਗਜ਼ੈਕਟਲੀ ਉਹ ਪ੍ਰੋਡਕਟ ਕੀ ਹੈਗਾ ਜੋ ਸਾਨੂੰ ਮੌਕੇ ਤੇ ਮਿਲਿਆ ਹੈਗਾ ਉਹ ਅਸੀਂ ਸੀਜ਼ ਕਰ ਲਿਆ ਤੇ ਇਹਦੀ ਜਿਹੜੀ ਸੈਂਪਲਿੰਗ ਦੀ ਰਿਪੋਰਟ ਤੋਂ ਬਾਅਦ ਸਾਨੂੰ ਇਹਦਾ ਐਗਜ਼ੈਕਟ ਕੀ ਪਤਾ ਲੱਗਦਾ ਬਿਕਾਜ਼ ਉਹ ਸਿੰਥੈਟਿਕ ਮਟੀਰੀਅਲ ਹੈਗਾ ਤੇ ਉਹਦੀ ਕੀ ਰਿਪੋਰਟ ਹੈ ਸਾਨੂੰ ਉਹਦੀ ਇਨਵੈਸਟੀਗੇਸ਼ਨ ਕਰਾਉਣੀ ਤੁਮੇ ਮੈਨੂੰ ਜਿਹੜਾ ਭੱਜੇ ਹੋਏ ਕੋਲ ਤੱਕ ਹੁੰਦੀ ਆਹ ਸਾਡੀਆਂ ਰੀਡਿੰਗ ਟੀਮਸ ਹੈਗੀਆਂ ਨੇ ਜੀ ਇਹਨਾਂ ਨੂੰ ਇਹਦੇ ਦੇ ਮਕਦਮਾ ਨੰਬਰ 22 ਡੇਟਡ 16/4/24 ਅੰਡਰ ਸੈਕਸ਼ਨ 7C ਐਕਟ 420 IPC ਐਂਡ 272 IPC ਇਹ ਥਾਣਾ 라ਵਲਪਿੰਡੀ ਚ ਰਜਿਸਟਰ ਹੋਇਆ ਹੈ